ਬੁਖਲਾ ਕੇ ਵਿਰੋਧੀ ਧਿਰ ਆਮ ਆਦਮੀ ਪਾਰਟੀ ਬਾਰੇ ਕੂੜ ਪ੍ਰਚਾਰ ਕਰ ਰਹੀਆਂ ਨੇ। ਪਹਿਲੋਂ ਇਹ ਕਿਹਾ ਗਿਆ ਕਿ ਅਸੀਂ ਜ਼ਮੀਨੀ ਸੀਲਿੰਗ, ਲੈਂਡ ਸੀਲਿੰਗ ਲਾਉਣ ਜਾ ਰਹੇ ਹਾਂ... ਸੀਲਿੰਗ ਬਾਰੇ ਅਸੀਂ ਕੋਈ ਵਿਚਾਰ ਹੀ ਨਹੀਂ ਕੀਤਾ, ਨਾ ਹੀ ਸਾਡੀ ਕੋਈ ਮਨਸ਼ਾ ਹੈ... ਫਿਰ ਕਿਹਾ ਗਿਆ ਕਿ ਅਸੀਂ ਕਿਸਾਨਾਂ ਦੀਆਂ ਮੋਟਰਾਂ ਤੇ ਬਿਜਲੀ ਦੇ ਬਿੱਲ ਲਾਉਣ ਜਾ ਰਹੇ ਹਾਂ... ਬਿਲਕੁਲ ਝੂਠ... ਅਸੀਂ ਤਾਂ ਕਿਸਾਨਾਂ ਨੂੰ ਬਾਰਾਂ ਘੰਟੇ ਮੁਫਤ ਬਿਜਲੀ ਯਕੀਨੀ ਬਣਾਵਾਂਗੇ ਅਤੇ ਮੋਟਰਾਂ ਤੇ ਕੋਈ ਬਿੱਲ ਨਹੀਂ ਲੱਗੂਗਾ... ਫਿਰ ਵਿਰੋਧੀ ਧਿਰ ਕਹਿਣ ਲੱਗੇ ਕਿ ਅਸੀਂ ਸ਼ਗਨ ਸਕੀਮ ਬੰਦ ਕਰਾਂਗੇ... ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਤਾਂ ਕਿਸਾਨ ਅਤੇ ਖੇਤ ਮਜ਼ਦੂਰਾਂ ਦੀਆਂ ਧੀਆਂ ਦੇ ਵਿਆਹ ਤੇ ਇਕਵੰਜਾ ਹਜ਼ਾਰ ਰੁਪਏ ਸ਼ਗਨ ਪਾਉਣ ਜਾ ਰਹੇ ਹਾਂ, ਇਕਵੰਜਾ ਹਜ਼ਾਰ, ਇਕਵੰਜਾ ਹਜ਼ਾਰ। ਇਹ ਪੈਸਾ ਵੀ ਵਿਆਹ ਦੇ ਇੱਕ ਹਫ਼ਤੇ ਵਿੱਚ ਹਰ ਹਾਲਤ 'ਚ ਦਿੱਤਾ ਜਾਊ... ਸ਼ਗਨ ਬੰਦ ਤਾਂ ਕੀ ਕਰਨਾ, ਅਸੀਂ ਤਾਂ ਕਿਸਾਨ ਅਤੇ ਖੇਤ ਮਜ਼ਦੂਰ ਦੇ ਘਰ ਧੀ ਜੰਮਣ ਤੇ ਧੀ ਜੰਮਣ ਦੇ ਮੌਕੇ ਤੇ ਇੱਕੀ ਹਜ਼ਾਰ ਰੁਪਏ ਦਾ ਸ਼ਗਨ ਪਾਉਣ ਜਾ ਰਹੇ ਹਾਂ... ਇਹ ਪੈਸਾ ਧੀ ਦੇ ਨਾਂ ਤੇ ਬੈਂਕਾਂ 'ਚ ਜਮ੍ਹਾਂ ਹੋਊਗਾ, ਜੋ ਉਸ ਨੂੰ ਅਠਾਰਾਂ ਸਾਲ ਪੂਰੇ ਹੋਣ ਤੇ ਵਿਆਜ ਸਹਿਤ ਮਿਲੂਗਾ... ਫਿਰ ਪ੍ਰਚਾਰ ਹੋਇਆ ਕਿ ਆਟਾ ਦਾਲ ਸਕੀਮ ਬੰਦ ਕਰਾਂਗੇ... ਸਾਡੀ ਕੋਈ ਇਹੋ ਜਿਹੀ ਮਨਸ਼ਾ ਨਹੀਂ... ਅਸੀਂ ਤਾਂ ਦਸ ਲੱਖ ਨਵੇਂ ਪਰਿਵਾਰਾਂ ਨੂੰ ਆਟਾ ਦਾਲ ਸਕੀਮ ਹੇਠ ਲਿਆਵਾਂਗੇ... ਹਾਂ, ਜਿਹੜੇ ਲੋਕੀ ਗਲਤ ਢੰਗ ਨਾਲ ਇਸ ਸਕੀਮ ਦਾ ਫਾਇਦਾ ਉਠਾ ਰਹੇ ਨੇ, ਉਹਨਾਂ ਨੂੰ ਜ਼ਰੂਰ ਕਾਬੂ ਕਰਾਂਗੇ... ਆਪਣੇ ਬਜ਼ੁਰਗ ਜੋ ਆਪਣਾ ਸਰਮਾਇਆ ਨੇ, ਉਹਨਾਂ ਵਾਸਤੇ ਬੁਢਾਪਾ ਪੈਨਸ਼ਨ ਪੰਜ ਸੌ ਰੁਪਏ ਤੋਂ ਵਧਾ ਕੇ ਦੋ ਹਜ਼ਾਰ ਰੁਪਏ ਕੀਤੀ ਜਾਊ... ਇਹ ਵੀ ਦੱਸ ਦੇਵਾਂ ਕਿ ਪਿੰਡਾਂ 'ਚ ਮੁਫਤ ਸਿਹਤ ਸੇਵਾਵਾਂ, ਦਵਾਈਆਂ ਤੇ ਟੈਸਟ ਕੀਤੇ ਜਾਣਗੇ... ਜੀ ਹਾਂ, ਇਹ ਸਭ ਕੁਝ ਵਾਸਤੇ ਪੈਸਾ ਨਹੀਂ ਦੇਣਾ ਪਊ... ਇਸ ਤੋਂ ਇਲਾਵਾ ਹਰ ਕਿਸਾਨ, ਖੇਤ ਮਜ਼ਦੂਰ ਅਤੇ ਉਹਨਾਂ ਦੇ ਪਰਿਵਾਰ ਲਈ ਹਰ ਸਾਲ ਪੰਜ ਲੱਖ ਤੱਕ ਦਾ ਇਲਾਜ ਮਿੱਥੇ ਗਏ ਪ੍ਰਾਈਵੇਟ ਹਸਪਤਾਲਾਂ 'ਚ ਯਕੀਨੀ ਬਣਾਇਆ ਜਾਊ... ਬੱਚਿਆਂ ਦੀ ਪੜ੍ਹਾਈ ਬੱਚਿਆਂ ਦੀ ਪੜ੍ਹਾਈ ਲਈ ਦਸ ਲੱਖ ਤੱਕ ਦਾ ਬਿਨਾਂ ਸ਼ਰਤ ਸਿੱਖਿਆ ਲੋਨ, ਐਜੂਕੇਸ਼ਨ ਲੋਨ ਦਿੱਤਾ ਜਾਊ... ਮੁਫਤ ਜਿਹੜੀਆਂ ਸਿਹਤ ਸੇਵਾਵਾਂ ਤੇ ਸਿੱਖਿਆ ਲੋਨ ਜਿਹੜੇ ਆ, ਇਹ ਅਸੀਂ ਦਿੱਲੀ 'ਚ ਦਿੱਤੇ ਨੇ। ਜੇ ਉੱਥੇ ਦਿੱਤੇ ਨੇ ਤਾਂ ਪੰਜਾਬ ਦੇ ਲੋਕ ਇਹਨਾਂ ਤੋਂ ਕਿਉਂ ਵਾਂਝੇ ਰਹਿਣ? ਇਹ ਸਾਡਾ ਯਤਨ ਹੋਵੇਗਾ। ਸੋ ਕਿਸੇ ਦੀਆਂ ਗੱਲਾਂ 'ਚ ਨਾ ਆਇਓ, ਸਾਡੇ ਤੇ ਯਕੀਨ ਕਰੋ।